ਚਮਕੌਰ ਸਾਹਿਬ ਟਰੱਕ ਯੂਨੀਅਨ ਦੇ ਸਾਰੇ ਨੁਮਾਇੰਦੇ ਨੇ ਜੀ।
ਹਾਂ।
ਟਰੱਕ ਯੂਨੀਅਨ ਦੇ ਸਾਹਮਣੇ ਜੀ ਤੇ ਆਏ ਚਮਕੌਰ ਸਾਹਿਬ ਤੋਂ।
ਮੈਂ ਆੜ੍ਹਤੀ ਐਸੋਸੀਏਸ਼ਨ ਨਾਲ ਮੀਟਿੰਗ ਕਰਕੇ ਆਇਆ।
ਜੀ, ਤੇ ਖੁੱਲ ਗਈ ਹੜਤਾਲ ਜੀ?
ਖੁੱਲ ਗਈ।
ਖੁੱਲ ਗਈ ਹੜਤਾਲ ਜੀ। ਤੇ ਉਹਨਾਂ ਦੀਆਂ ਮੰਗਾਂ ਸੀ
ਕੱਲ ਤੋਂ ਕੰਮ ਤੇ ਲੱਗੋ, ਕੱਲ ਤੋਂ ਕੰਮ ਤੇ ਲੱਗੋ।
ਜੀ।
ਤੇ ਮੈਂ ਉਹਨਾਂ ਨੂੰ ਕਿਹਾ ਵੀ ਸਭ ਤੋਂ ਵੱਧ ਤੋਂ ਵੱਧ, ਮਤਲਬ ਇੱਕ, ਮੈਂ ਨਹੀਂ ਚਾਹੁੰਦਾ, ਕਿਉਂਕਿ ਮੈਂ ਆਪ ਖੁਦ ਜ਼ਿਮੀਂਦਾਰ ਪਰਿਵਾਰ ਨੂੰ ਬਿਲੋਂਗ ਕਰਦਾ, ਵੀ ਡਾਲਾ ਖੁੱਲੇ, ਪੱਖਾ ਲੱਗੇ, ਤੁਲੇ, 5 ਤੋਂ 6 ਘੰਟੇ ਬੋਰੀ ਮੰਡੀ 'ਚ ਨਹੀਂ ਰਹਿਣੀ ਚਾਹੀਦੀ। ਤਾਂ ਕਿ ਉਹਨੂੰ ਸ਼ੈਲਰਾਂ 'ਚ ਬਹੁਤ ਸਪੇਸ ਹੈਗੀ ਹੈ। ਸ਼ੈਲਰਾਂ ਨਾਲ ਵੀ ਮੀਟਿੰਗ ਹੋ ਗਈ। ਅੱਜ ਆੜ੍ਹਤੀਆਂ ਨਾਲ ਕਰਕੇ ਆਏ, ਹੜਤਾਲ ਖੋਲ੍ਹਤੀ ਉਹਨਾਂ ਨੇ।
ਹੜਤਾਲ ਖੁੱਲ ਗਈ।
ਤੇ ਕਿਸਾਨਾਂ ਦੇ ਪੈਸੇ ਸਾਡੇ ਕੋਲੇ ਆ ਗਏ, 41,000 ਕਰੋੜ ਰੁਪਇਆ, CCL ਕਹਿੰਦੇ ਆ ਉਹਨੂੰ, ਕੈਸ਼ ਕ੍ਰੈਡਿਟ ਲਿਮਿਟ।
ਜੀ ਸਰ।
ਤੇ ਜਦੋਂ ਤੱਕ ਉਹ ਘਰੇ ਪਹੁੰਚੂਗਾ, ਉਹਦੇ ਪੈਸੇ ਨਹੀਂ। ਆਹੀ ਕੰਮ ਹੁੰਦਾ ਲਾਣੇਦਾਰ ਦਾ
ਠੀਕ ਹੈ, ਬਿਲਕੁਲ ਜੀ।
ਕਿ ਉਹ ਸਾਰੇ ਪਰਿਵਾਰ ਦਾ ਖਿਆਲ ਰੱਖੇ। ਤੁਸੀਂ ਮੇਰੇ ਪਰਿਵਾਰ ਦੇ ਮੈਂਬਰ ਹੋ ਤੇ ਵਧੀਆ। ਕੱਲ ਨਰਾਤਿਆਂ ਦੇ ਦਿਨ ਚੱਲਦੇ ਨੇ, ਤਿਉਹਾਰਾਂ ਦੇ ਦਿਨ ਚੱਲਦੇ ਨੇ, ਖੁਸ਼ੀਆਂ। ਤੇ ਅੱਜ ਮੈਂ ਮਿਲਦਾ ਸਾਰਿਆਂ ਨੂੰ।
ਵਧੀਆ ਗੱਲ ਹੈ, ਆਪਣੇ ਗੱਡੀ ਤੇ ਚੱਲ ਪੈਣਗੇ ਖੜੇ ਹੋ।
ਕੱਲ ਤੋਂ, ਕੱਲ ਨੂੰ ਮਾਰੋ ਸੈਲਫਾਂ ਤੇ ਅੱਜ ਕੱਪੜਾ ਮਾਰ ਲਓ। ਜਿੰਦਾਬਾਦ, ਜਿੰਦਾਬਾਦ, ਜਿਉਂਦੇ ਵਸਦੇ ਰਹੋ।
ਇੱਕ ਦਰਿਆ ਜੀ, ਇਹਦੇ ਨਾਲ ਸਾਡਾ ਬਹੁਤ
ਆਈ ਇੱਧਰ ਜਿਹੜਾ ਐਕਸਜੀਐਮ ਨੇ ਜੀ ਝੂਠ ਬੋਲ ਕੇ ਨੀਂਹ ਪੱਥਰ ਰੱਖਤਾ ਵੋਟਾਂ ਦੇ ਟਾਈਮ, ਉਸ ਤੋਂ ਬਾਅਦ ਕੁਝ ਨਹੀਂ ਬਣਿਆ ਜੀ। ਸਤਲੁਜ ਦਰਿਆ ਤੇ ਲੱਗ ਬੇਲਾ ਆਪਣੇ ਵਾਲੀ ਰੋਡ ਆਈ ਜੀ,
7 ਨੰਬਰ ਦਰਿਆ ਜੀ ਸਾਡਾ ਬਹੁਤ
ਬੇਲਾ
ਬੇਲਾ ਆਪਣੇ ਵਾਲੀ।
ਲਿਖ ਕੇ ਦੇ ਦੂੰ।
ਇਹ ਬਲਾਚੌਰ ਜਲੰਧਰ ਨੂੰ ਲੱਗ ਜਾਂਦਾ।
ਇੱਕ ਕੰਮ ਕਰ, ਸਾਰਾ ਬਰਜੀਤ ਸਾਡੇ ਅਫਸਰ ਨੇ ਸਾਰਾ ਲੈ ਕੀ ਬਜਟ ਹੈ, ਪਹਿਲਾਂ ਅਨਾਉਂਸ ਕਰਤਾ ਉਹਨਾਂ ਨੇ,
ਹਾਂਜੀ। ਮੈਂ ਕਰ ਦਿੰਦਾ ਸਰ। ਸਰ। ਸਰ।
ਨੀਂਹ ਪੱਥਰ ਵੀ ਰੱਖ ਗਏ ਜੀ।
ਹਾਂਜੀ ਹਾਂਜੀ ਬਸ।
ਫਿਰ ਉਹਨਾਂ ਨੂੰ ਸਜ਼ਾ ਵੀ ਮਿਲ ਗਈ।
ਹਾਂਜੀ ਹਾਂਜੀ ਹਾਂਜੀ।
ਫਿਰ ਆਪਦੇ ਨੀਂਹ ਪੱਥਰ ਆਪ ਹੀ ਦੇਖਣ ਜੋਗੇ ਰਹਿ ਗਏ।
ਬਸ ਜੀ ਬਸ।
ਹਾਂ, ਤੁਸੀਂ ਏਦਾਂ ਪਿਆਰ ਹੀ ਦੇਤਾ। ਤੇ ਜੇ ਕਿਤੇ ਮੈਂ ਵੀ ਗਲਤ ਕਰ ਰਿਹਾ ਹਾਂ, ਮੈਨੂੰ ਮੋਢਾ ਫੜ ਕੇ ਰੋਕੋ।
ਨਹੀਂ ਨਹੀਂ ਜੀ।
ਮੈਂ ਤੁਹਾਡੇ ਨਾਲ ਆ, 100% ਤੁਹਾਡੇ ਨਾਲ ਆ। ਨਾ ਮੇਰਾ ਕਿਸੇ ਰੇਤੇ 'ਚ ਹਿੱਸਾ, ਨਾ ਮੇਰਾ ਖੱਡਾਂ 'ਚ ਹਿੱਸਾ, ਨਾ ਮੇਰਾ, ਮੈਂ ਤਾਂ ਕਹਿੰਦਾ ਜਿੱਥੇ ਲੋਕਾਂ ਨੂੰ ਚੁੱਲ੍ਹਾ ਬਲਦਾ ਬਲੋ, ਚਾਹੇ ਟਰੱਕਾਂ ਰਾਹੀਂ ਹੈ, ਚਾਹੇ ਟਰੈਕਟਰ ਰਾਹੀਂ ਹੈ, ਆੜ੍ਹਤੀਆਂ ਰਾਹੀਂ ਹੈ, ਕਿਸਾਨਾਂ ਦਾ, ਮਜ਼ਦੂਰਾਂ ਦਾ, ਮੇਰੇ ਵੱਲੋਂ ਕੋਈ ਐਡਾ ਵੱਡਾ ਅਹੁਦਾ ਦੇਤਾ ਜੀ। ਕਿਤੇ ਸੋਚਿਆ ਆਮ ਘਰਾਂ ਦੇ ਮੁੰਡੇ ਨੇ ਸੋਚਿਆ ਵੀ ਐਂ ਤੁਰਾਂਗੇ?
ਅੱਜ ਤੁਹਾਡੇ ਪਰੇ ਆ ਸਰ।
ਨਹੀਂ, ਮੇਰੀ ਤੁਹਾਡੇ ਤੇ ਆਸ, ਤੁਸੀਂ ਮੇਰੇ ਤੇ ਉਮੀਦ ਕੀਤੀ ਹੈ, ਮੈਂ ਤੁਹਾਡੇ ਤੇ ਕਰੂੰਗਾ।
ਹਾਂਜੀ
ਅਸੀਂ ਜੀ ਅੱਜ ਲੱਗੇ ਹੋਏ ਆ।
ਵੋਟਾਂ ਵੋਟਾਂ ਦਾ ਕੋਈ ਚੱਕਰ ਨਹੀਂ, ਉਹ ਤਾਂ ਹਜੇ 2.5 ਸਾਲਾਂ ਬਾਅਦ ਨੇ, ਜਦੋਂ ਉਦੋਂ ਪਤਾ ਨਹੀਂ ਕੀ ਹੋਊਗਾ, ਉਹ ਬਾਅਦ ਚ ਦੇਖਾਂਗੇ।
ਜੀ ਜੀ ਜੀ
ਪਹਿਲਾਂ ਕੰਮ ਦੇਖੋ ਹੋਣ ਵਾਲੇ, ਨਹੀਂ ਤਾਂ ਉਹ ਆਖਰੀ ਸਾਲ ਕਰਦੇ ਆ ਵੀ ਲੋਕਾਂ ਨੂੰ ਆਖਰੀ ਸਾਲ ਵਾਲੇ ਯਾਦ ਰਹਿ ਜਾਣਗੇ, ਹੈਨਾ, ਵੀ ਹਾਂ ਯਾਰ 100 ਰੁਪਏ ਸਿਲੰਡਰ ਸਸਤਾ ਕਰਤਾ।
ਹਾਂਜੀ, ਬਿਲਕੁਲ
ਜਿਹੜੇ 4 ਸਾਲ ਲੁੱਟਿਆ ਹੁੰਦਾ ਉਹ ਤਾਂ ਆਪਾਂ ਪਹਿਲੇ ਦਿਨ ਤੋਂ ਲੱਗੇ ਹੋਏ ਆ, ਨੌਕਰੀਆਂ ਦੇਣ ਵਾਸਤੇ ਲੱਗੇ ਆ, ਪਾਣੀ ਕਹਿ ਨਹਿਰਾਂ ਕੱਸੀਆਂ ਦਾ ਪਾਣੀ, ਬਿਜਲੀ ਦਾ ਦੱਸੋ ਦਿਨੇ ਆਈ ਹੈ ਨਾ?
ਪੂਰੀ ਆ ਰਹੀ ਹੈ ਜੀ।
ਹਾਂਜੀ ਬਿਲਕੁਲ ਜੀ।
ਕੋਈ ਕੱਟ ਤਾਂ ਨਹੀਂ ਲੱਗਿਆ? ਰਾਤ ਨੂੰ ਵੀ ਆਈ ਹੈ।
ਦਿਨ ਰਾਤ ਚੱਲੀ ਆ ਜੀ, ਦਿਨ ਰਾਤ ਚੱਲੀ ਆ ਜੀ।
ਆਹ ਮੋਟਰਾਂ ਬੰਦ
ਹਾਂ ਸਰ, 17 18
ਕਿਉਂ ਦੇ?
ਮਾੜਾ ਇਸੇ ਸੀਐਮ ਸਾਹਿਬ ਇਸੇ ਨਹਿਰ ਤੋਂ ਜਾ
ਸੰਮਤੀਆਂ ਹੋ ਗਈਆਂ ਸਾਡੇ ਜੀ 75 ਚੋਂ।
ਅੱਛਾ 25
ਰਿਹਾ ਜੀ।
ਹਾਂ, 17 ਸੰਮਤੀਆਂ ਹੋ ਗਈਆਂ।
ਅੱਜ ਮੇਰੇ ਪਿੰਡ ਵੀ ਹੋ ਗਈ, ਮੇਰੇ ਪਿੰਡ ਵੀ ਅੱਜ ਹੋ।
ਹਾਂਜੀ ਹਾਂਜੀ। 17 ਸੰਮਤੀਆਂ ਹੋ ਗਈਆਂ ਅੱਜ ਤੱਕ
ਸੀਐਮ ਸਾਹਿਬ ਇਹ
ਵੈਰੀ ਗੁੱਡ, ਨਹੀਂ ਵੈਰੀ ਗੁੱਡ।
75 ਪਿੰਡਾਂ ਚੋਂ ਜੀ ਹੋ ਗਈ।
ਥੋੜਾ ਲੜਾਈਆਂ ਲੜੂਈਆਂ ਕੱਟਣ ਯਾਰ, ਸਾਰੇ ਇਲਾਕੇ ਲੜੀ ਜਾਂਦੇ, ਸਰਪੰਚੀ ਹੈ,
ਹਾਂ, ਵਧੀਆ ਹੋ ਗਿਆ ਜੀ। ਹਾਂਜੀ ਹਾਂਜੀ।
ਹੋਰ ਉਪਰਾਲਾ ਕਰਿਆ ਇਹਨਾਂ ਨੇ।
ਪਿੰਡ ਦੀ ਸਰਪੰਚੀ ਹੈ, 20-20 ਲੱਖ ਰੁਪਏ ਲਾਈ ਜਾਂਦੇ।
ਸੀਐਮ ਤੁਹਾਡੀ ਬਦੌਲਤ ਆਹ ਨਹਿਰ ਚੋਂ ਨਾ ਪਿੰਡਾਂ ਨੂੰ ਪਾਣੀ ਵੀ ਮਿਲ ਰਿਹਾ ਜੀ, ਮੋਟਰਾਂ ਬੰਦ ਹੋ ਜਾਣਗੀਆਂ।
ਇਹਦੇ ਤੇ ਲੱਗਿਆ ਜੀ ਤਿੰਨ ਜਗ੍ਹਾ।
ਇੱਧਰੋਂ ਪੰਜ ਪਿੰਡ ਆਏ ਜੀ ਸਾਡੇ ਹਲਕੇ ਦੇ।
ਹੂੰ ਹੂੰ
ਇੱਧਰ ਧੌਲਰਾਂ ਜੀ, ਬੜੀ ਝੱਲੀਆਂ ਜੀ, ਖੇੜੀ ਸਲਾਬਤਪੁਰ ਆ ਜੀ।
ਦੇਖੋ, ਮੈਨੂੰ ਇਸ ਗੱਲ ਦੀ ਬੜੀ ਹੈਰਾਨੀ, ਬਰਨਾਲੇ ਕੋਲ ਇਸੇ ਨਹਿਰ 'ਚ ਜਾਂਦਾ ਉਹ ਹਰੀਗੜ੍ਹ ਵਾਲੀ ਨਹਿਰ ਕਹਿੰਦੇ ਆ ਉਹਨੂੰ ਅਸੀਂ।
ਹਾਂਜੀ।
ਮਤਲਬ ਬਰਨਾਲੇ ਦੇ ਆਲੇ ਦੁਆਲੇ ਪਿੰਡ ਹਰੀਗੜ੍ਹ ਹੈ, ਰਾਜਗੜ੍ਹ ਹੈ, ਆਲੇ ਦੁਆਲੇ ਭੂਰੇ ਕੁੱਬੇ ਹੈ। ਨਹਿਰ ਉਹਨਾਂ ਦੀਆਂ ਜੜ੍ਹਾਂ 'ਚ ਜਾਂਦੀ ਹੈ, ਉਹਨਾਂ ਨੂੰ ਪਾਣੀ ਨਹੀਂ ਮਿਲਦਾ। ਜਦੋਂ ਨਹਿਰ ਹੀ ਤੁਹਾਡੇ ਖੇਤਾਂ 'ਚ ਜਾਂਦੀ ਹੈ, ਕਹਿੰਦੇ ਨਾ ਜੀ ਇੱਥੇ ਮੋਗਾ ਨਹੀਂ। ਕਿਉਂ ਨਹੀਂ ਹੈਗਾ ਵੀ? ਘੱਟ ਤੋਂ ਘੱਟ ਜਿੰਨਾਂ ਦੀਆਂ ਜ਼ਮੀਨਾਂ 'ਚੋਂ ਜਾ ਰਹੀ। ਜੇ ਹੁਣ ਇੱਥੇ ਮੈਂ ਫੈਕਟਰੀ ਲਾਉਂਗਾ ਤਾਂ ਘੱਟੋ ਘੱਟ ਤੁਹਾਡੇ ਆਲੇ ਦੁਆਲੇ ਦੇ ਪਿੰਡਾਂ ਦੇ ਮੁੰਡਿਆਂ ਕੁੜੀਆਂ ਨੂੰ ਕੰਮ ਦੇਊਂਗਾ ਨਾ।
ਬਿਲਕੁਲ ਬਿਲਕੁਲ।
ਮੈਂ ਸ਼ਰਤ ਰੱਖੂੰਗਾ ਵੀ ਪਹਿਲਾਂ ਇਹਨਾਂ ਨੂੰ ਕੰਮ ਦਿਓ। ਫੈਕਟਰੀ ਵਾਲੇ ਵੀ ਚਾਹਣਗੇ ਵੀ ਇੱਥੋਂ ਹੀ ਕੰਮ ਮਿਲ ਜੇ ਤਾਂ ਸਾਨੂੰ ਦੂਰ ਨਹੀਂ ਜਾਣਾ ਪਊ। ਜੇ ਹੁਣ ਆ ਇਸ ਨਹਿਰ 'ਚੋਂ ਤੁਹਾਨੂੰ ਪਾਣੀ ਨਹੀਂ ਮਿਲਦਾ, ਫਿਰ ਇਹਦਾ ਕੀ ਫਾਇਦਾ ਜੀ?
ਨਹੀਂ ਨਹੀਂ, ਹੁਣ ਲੱਗਿਆ ਜੀ, ਹੁਣ ਤਿੰਨ ਚਾਰ ਜਗ੍ਹਾ ਲੱਗ ਗਏ ਜੀ।
ਬਾਲਾਸਰ ਤਾਂ ਜਾਂਦਾ ਜੀ।
ਹੋਰ ਵਧਾਵਾਂ, ਪਾਣੀ ਆਪਣੇ ਕੋਲੇ ਬਥੇਰਾ ਹੋ ਗਿਆ, ਹੁਣ ਆਪਾਂ ਸਾਂਭ ਲਿਆ। ਤੇ ਹੁਣ ਮਿੱਟੀ ਵੀ ਦੇਖੋ ਕੁਦਰਤ ਹੈ, ਕੁਦਰਤ ਦਾ ਸਰਕਲ ਵੀ ਬਣਾਉਂਦੀ ਹੈ। ਮਿੱਟੀ ਬਹੁਤ ਉਪਜਾਊ ਖੇਤਾਂ 'ਚ ਵੀ ਆ ਗਈ। ਹੁਣ 90-90 ਮਣ ਝੋਨਾ ਹੋ ਰਿਹਾ, ਠੇਕਾ ਵੱਧ ਗਿਆ, ਠੇਕਾ ਤਾਂ ਲੱਖ ਲੱਖ ਤੇ ਚਲਾ ਗਿਆ।
ਬਿਲਕੁਲ।
ਤੇ ਪਰ ਐਤਕੀ ਫਸਲ ਬਹੁਤ ਵਧੀਆ ਹੋ ਰਹੀ ਹੈ, ਦਾਣਾ ਦਾਣਾ ਚੱਕਾਂਗੇ। ਕੱਲ ਤੋਂ ਤੁਹਾਡਾ ਕੰਮ ਸ਼ੁਰੂ। ਅੱਜ।